ਅੱਜ ਬਹੁਤੀਆਂ ਬਿਮਾਰੀਆਂ ਜਿਹੜੀਆਂ ਅਸੀਂ ਕਹਿੰਦੇ ਆ ਨਾ ਬਈ ਮਾਨਸਿਕ ਰੋਗ ਆ ਗਿਆ, ਸਟ੍ਰੈਸ ਆ ਗਿਆ, ਤਣਾਅ ਆ ਗਿਆ। ਅੱਜ ਹਰ ਬੰਦਾ ਪਰੇਸ਼ਾਨ ਹੈ, ਹਰ ਬੰਦੇ ਦੇ ਅੰਦਰ ਕ੍ਰੋਧ, ਈਰਖਾ ਤੇ ਨਿੰਦਿਆ ਹੈ। ਪਿਆਰਿਓ, ਇੱਕ ਦਵਾਈ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਈਏ, ਜਿਹੜਾ ਕੀਰਤੀ ਦੇ ਨਾਲ ਜੁੜ ਗਿਆ, ਜਿਹੜਾ ਗੁਰੂ ਦਾ ਕੀਰਤਨ ਸੁਣਨ ਲੱਗ ਗਿਆ, ਜਿਹੜਾ ਗੁਰੂ ਦੀ ਕਥਾ ਸੁਣਨ ਲੱਗ ਗਿਆ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਪਿਆਰਿਓ, ਉਹਦੇ ਲਾਗੇ ਗੁੱਸਾ, ਉਹਦੇ ਲਾਗੇ ਸਟ੍ਰੈਸ, ਉਹਦੇ ਲਾਗੇ ਤਣਾਅ, ਉਹਦੇ ਲਾਗੇ ਮਾਨਸਿਕ ਰੋਗ ਕੀ ਆਉਣਗੇ? ਸੱਚ ਕਰਕੇ ਜਾਣਿਓ, ਇੱਕ ਵਾਰੀ ਸੁਣਨਾ ਸ਼ੁਰੂ ਕਰ ਦਿਓ ਕਥਾ ਕੀਰਤਨ, ਤੁਹਾਡੇ ਅੰਦਰੋਂ ਆਨੰਦ ਦੇ ਵਾਜੇ ਵੱਜਣਗੇ, ਅੰਦਰੋਂ ਵਧਾਈਆਂ ਦੇ ਵਾਜੇ ਵੱਜਣਗੇ। ਆਪੇ ਹੀ ਤੁਸੀਂ ਹੱਸੀ ਜਾਣਾ ਹੈ, ਆਪੇ ਹੀ ਤੁਸੀਂ ਆਨੰਦਿਤ ਹੋਈ ਜਾਣਾ ਹੈ। ਪਤਾ ਕਿਉਂ? ਕਿਉਂਕਿ ਜਿੱਦਣ ਅੰਦਰ ਗੁਰੂ ਵਸ ਗਿਆ ਨਾ ਜੀ, ਉਦਣ ਆਨੰਦ ਦੇ ਵਾਜੇ ਵੀ ਵੱਜਣ ਲੱਗ ਜਾਂਦੇ ਆ। ਅਸਲ ਦੇ ਵਿੱਚ ਅਸੀਂ ਸਮਝੇ ਹੀ ਨਹੀਂ ਗੁਰਦੁਆਰਿਓਂ ਕੀ ਲੈਣਾ ਸੀ। ਆਨੰਦ ਲੈਣਾ ਸੀ ਗੁਰਦੁਆਰਿਓਂ, ਬਖਸ਼ਿਸ਼ਾਂ ਲੈਣੀਆਂ ਸੀ ਗੁਰਦੁਆਰਿਓਂ। ਪਰ ਪਿਆਰਿਓ, ਅਸੀਂ ਕੋਈ ਕਿਸੇ ਡੇਰੇ ਤੇ ਚਲਾ ਗਿਆ, ਉਹ ਕਿਸੇ ਪਾਸੇ ਜਾ ਕੇ ਟਾਈਮ ਵੇਸਟ ਕਰੀ ਜਾਂਦਾ ਹੈ, ਉਹ ਕਿਤੇ ਜਾ ਕੇ ਪੈਸੇ ਲੁਟਾਈ ਜਾਂਦਾ ਹੈ। ਪਿਆਰਿਓ, ਆਪਣੇ ਆਪ ਨੂੰ ਸੰਭਾਲੀਏ। ਇਹ ਕੌਮ, ਇਹ ਪੰਥ ਬੜਾ ਕੀਮਤੀ ਜੇ।